ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਬਹੁਤ ਹੀ ਖਾਸ ਅਪਡੇਟ। ਪੰਜਾਬ ਹਰਿਆਣਾ ਹਾਈ ਕੋਰਟ ਨੇ ਪਾਸ ਕੀਤੀ ਐਲਪੀਏ ਨੰਬਰ ਛੇ ਸੌ ਛਿਆਨਵੇਂ ਦੋ ਹਜ਼ਾਰ ਬਾਈ ਦਾ ਤੇ ਸੀ ਡਬਲ ਐਲ ਪੀ ਨੰਬਰ ਜਿਹੜਾ ਹੈ ਸੋਲਾਂ ਤਿੰਨ ਸੌ ਤਰਵੰਜਾ ਦੋ ਹਜ਼ਾਰ ਵੀਹ ਦਾ, ਜਿਹੜਾ ਮੁਲਾਂਗਰ ਸਿੰਘ versus State of Punjab and others। ਇਸ ਕੇਸ ਦੇ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਫੈਸਲਾ ਸੁਣਾਇਆ ਸੀ। ਸੋ ਦੋਸਤੋ, ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਨੇ ਇੱਕ ਲੈਟਰ ਇਸ਼ੂ ਕੀਤਾ। ਇਸ ਲੈਟਰ ਦੇ ਵਿੱਚ ਦੋਸਤੋ, ਪੰਜਾਬ ਸਰਕਾਰ ਨੇ ਸਾਫ਼ ਕੀਤਾ ਸੀ ਕਿ ਜਿਹੜੀ ਪੈਨਸ਼ਨ ਹੈ ਉਹ ਸਿਰਫ ਲਾਸਟ ਪੇ ਦੇ ਉੱਪਰ ਹੀ ਕੈਲਕੂਲੇਟ ਕੀਤੀ ਜਾਊਗੀ ਅਤੇ ਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਵਾਧਾ ਨਹੀਂ ਕੀਤਾ ਜਾਊਗਾ ਉਸ ਕਰਮਚਾਰੀ ਦੀ ਰਿਟਾਇਰਮੈਂਟ ਤੋਂ ਬਾਅਦ। ਕਹਿਣ ਤੋਂ ਭਾਵ ਜੇ ਰਿਟਾਇਰਮੈਂਟ ਇੱਕ ਦਿਨ ਪਹਿਲਾਂ ਜਾਂ ਉਸ ਦਿਨ ਹੋ ਜਾਂਦੀ ਹੈ ਜਿਸ ਦਿਨ ਉਸ ਨੂੰ ਇੰਕਰੀਮੈਂਟ ਲੱਗਣਾ ਸੀ, ਤਾਂ ਉਸ ਦੀ ਇੰਕਰੀਮੈਂਟ ਨੂੰ ਕੰਸੀਡਰ ਨਹੀਂ ਸੀ ਕੀਤਾ ਜਾਂਦਾ ਉਸ ਦੀ ਪੈਨਸ਼ਨ ਕੈਲਕੂਲੇਸ਼ਨ ਦੇ ਵਿੱਚ। ਤਾਂ ਇਸ ਨੂੰ ਲੈ ਕੇ ਦੋਸਤੋ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਫਾਈਲ ਕੀਤੀ ਗਈ ਸੀ ਅਤੇ ਇਸ ਰਿਟ ਦਾ ਜਿਹੜਾ ਹੈ ਫੈਸਲਾ ਉਹ ਪੰਜਾਬ ਦੇ ਪੈਨਸ਼ਨਰਸ ਦੇ ਹੱਕ ਦੇ ਵਿੱਚ ਆਇਆ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਨੌਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਫੈਸਲਾ ਸੁਣਾਇਆ ਸੀ। ਪੰਜਾਬ ਸਰਕਾਰ ਦੀ ਅਪੀਲ ਨੂੰ ਇੱਥੇ ਰੱਦ ਕਰ ਦਿੱਤਾ ਗਿਆ ਸੀ ਤੇ ਫੈਸਲਾ ਜਿਹੜਾ ਹੈ ਉਹ ਪੈਨਸ਼ਨਰਸ ਦੇ ਹੱਕ ਦੇ ਵਿੱਚ ਸੁਣਾਇਆ ਗਿਆ ਸੀ। ਪੰਜਾਬ ਸਰਕਾਰ ਦੀ ਅਪੀਲ ਜਿਹੜੀ ਸੀ ਉਸ ਨੂੰ ਰੱਦ ਕਰ ਦਿੱਤਾ ਗਿਆ ਹੈ ਅਤੇ ਜਿਹੜਾ ਇਹ ਫੈਸਲਾ ਹੈ ਪੰਜਾਬ ਸਰਕਾਰ ਦੇ ਪੈਨਸ਼ਨਰ ਦੇ ਹੱਕ ਦੇ ਵਿੱਚ ਸੁਣਾਇਆ ਗਿਆ ਸੀ। ਇਸ ਦੇ ਵਿੱਚ ਦੋਸਤੋ, ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਹਾਈ ਕੋਰਟ ਨੇ ਸਾਫ਼ ਕੀਤਾ ਸੀ ਕਿ ਜਿਹੜੇ ਵੀ ਪਟੀਸ਼ਨਰਸ ਨੇ ਉਹਨਾਂ ਨੂੰ ਇੱਕ ਨੋਸ਼ਨਲ ਇੰਕਰੀਮੈਂਟ ਦਾ ਜਿਹੜਾ ਫਾਇਦਾ ਹੈ ਉਹ ਦਿੱਤਾ ਜਾਵੇ ਅਤੇ ਜਿਹੜੀ ਹੈ ਪੈਨਸ਼ਨ ਉਸ ਨੂੰ ਰੀਕਲੈਕਟ ਕੀਤਾ ਜਾਵੇ, ਪਰ ਏਰੀਅਰ ਜਿਹੜੇ ਨੇ ਉਹ ਸਿਰਫ ਪਟੀਸ਼ਨ ਦਾਖਲ ਹੋਣ ਦੀ ਡੇਟ ਤੋਂ ਹੀ ਦਿੱਤੇ ਜਾਣਗੇ ਇਹਨਾਂ ਨੂੰ। ਤਾਂ ਦੋਸਤੋ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਇਸ ਫੈਸਲੇ ਨੂੰ ਲਾਗੂ ਕਰਨ ਦੇ ਲਈ ਪੰਜਾਬ ਸਰਕਾਰ ਨੇ ਹੀ ਪੱਤਰ ਜਾਰੀ ਕੀਤਾ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਨੇ ਮੈਂਸ਼ਨ ਕੀਤਾ ਹੈ ਕਿ ਜਿਹੜੇ ਵੀ ਕਰਮਚਾਰੀਆਂ ਨੂੰ ਬਾਰਾਂ ਮਹੀਨੇ ਦਾ ਸਮਾਂ ਪੂਰਾ ਹੋ ਚੁੱਕਿਆ ਸੀ, ਉਹਨਾਂ ਦੀ ਰਿਟਾਇਰਮੈਂਟ ਵਾਲੇ ਦਿਨ ਹੀ ਉਹਨਾਂ ਦੇ ਸਾਰੇ ਕਰਮਚਾਰੀਆਂ ਦੀ ਜਿਹੜੀ ਪੈਨਸ਼ਨ ਹੈ ਉਹ ਰੀਫਿਕਸ ਕੀਤੀ ਜਾਊਗੀ। ਲਾਸਟ ਜਿਹੜਾ ਹੈ ਇੰਕਰੀਮੈਂਟ ਹੈ ਉਸ ਦਾ ਜਿਹੜਾ ਫੈਸਲਾ ਨੋਸ਼ਨਲੀ ਇਹਨਾਂ ਨੂੰ ਦਿੱਤਾ ਜਾਊਗਾ। ਇਹਨਾਂ ਦੇ ਵਿੱਚ ਪੈਨਸ਼ਨ ਜਿਹੜੀ ਬੈਨੀਫਿਟਸ ਨੇ ਜਿਹੜੇ ਨੇ ਪੰਜਾਬ ਸਰਕਾਰ ਦੇ ਵੱਲੋਂ, ਤਾਂ ਇਹ ਪੈਨਸ਼ਨ ਦੇ ਲਈ ਬਹੁਤ ਜਿਹੜੇ ਲਈ ਦੋਸਤੋ ਦੱਸਿਆ ਗਿਆ ਕਿ ਦੂਸਰਾ ਤੁਹਾਨੂੰ ਦੱਸ ਦਈਏ ਕਿ ਦੋਸਤੋ, ਪੰਜਾਬ ਸਰਕਾਰ ਨੇ ਇੱਥੇ ਇਹ ਵੀ ਕਿਹਾ ਹੈ ਕਿ ਹਾਈ ਕੋਰਟ ਨੇ ਫੈਸਲਾ ਪਟੀਸ਼ਨ ਦੇ ਲਈ ਸੁਣਾਇਆ ਹੈ ਕਿ ਜਦੋਂ ਇਹ ਪਟੀਸ਼ਨ ਫਾਈਲ ਹੋਈ ਹੈ ਉਦੋਂ ਤੋਂ ਲੈ ਕੇ ਪੈਨਸ਼ਨਰੀ ਬੈਨੀਫਿਟ ਦੇ ਵਿੱਚ ਜਿਹੜਾ ਵੀ ਵਾਧਾ ਹੁੰਦਾ ਹੈ ਉਸ ਦਾ ਏਰੀਅਰ ਜਿਹੜਾ ਹੈ ਉਹ ਵੀ ਦਿੱਤਾ ਜਾਵੇ ਪਟੀਸ਼ਨਰਸ ਨੂੰ। ਪਰ ਇੱਥੇ ਪੈਰਾ ਨੰਬਰ ਪੰਜ ਦੇ ਵਿੱਚ ਇਹ ਦੱਸਿਆ ਗਿਆ ਹੈ, ਪੰਜਾਬ ਸਰਕਾਰ ਦੇ ਜਿਹੜੇ ਨੌਨ ਪਟੀਸ਼ਨਰ ਨੇ, ਜਿਹੜੇ ਵੀ ਪੈਨਸ਼ਨਰ ਨੇ ਕੇਸ ਜਿਹੜਾ ਹੈ ਫਾਈਲ ਨਹੀਂ ਕੀਤਾ ਸੀ ਹਾਈ ਕੋਰਟ ਦੇ ਵਿੱਚ, ਉਹਨਾਂ ਨੂੰ ਵੀ ਇਸ ਫੈਸਲੇ ਦਾ ਫਾਇਦਾ ਜਿਹੜਾ ਉਹ ਮਿਲੂਗਾ ਤੇ ਉਹਨਾਂ ਨੇ ਸਾਰੇ ਕਰਮਚਾਰੀ ਨੂੰ ਇਸ ਦਾ ਫਾਇਦਾ ਜਿਹੜਾ ਹੈ, ਇਸ ਦੇ ਏਰੀਅਰ ਜਿਹੜੇ ਨੇ ਉਹ ਇਹਨਾਂ ਇਸ ਲੈਟਰ ਤੇ ਜਾਰੀ ਹੋਣ ਦੇ ਦਿਨ ਤੋਂ ਹੀ ਦਿੱਤੇ ਜਾਣਗੇ। ਇਹ ਬੈਨੀਫਿਟ ਜਿਹੜੇ ਨੇ ਉਹਨਾਂ ਪਟੀਸ਼ਨ ਨੂੰ ਦਿੱਤੇ ਜਾਣਗੇ ਤੇ ਜਿਹੜੇ ਨੌਨ ਪਟੀਸ਼ਨਰਸ ਨੇ ਉਹਨਾਂ ਨੂੰ ਵੀ ਦਿੱਤੇ ਜਾਣਗੇ। ਤਾਂ ਪੰਜਾਬ ਸਰਕਾਰ ਨੇ ਫੈਸਲਾ ਜਿਹੜਾ ਹੈ ਸਾਰੇ ਪੈਨਸ਼ਨਰਸ ਦੇ ਵਾਸਤੇ ਲਾਗੂ ਕਰ ਦਿੱਤਾ ਹੈ।
ਕਿ ਰਿਟਾਇਰਮੈਂਟ ਹੋਣ ਦੇ ਦਿਨ ਤੇ ਜਿਹੜੇ ਪੈਨਸ਼ਨਰਸ ਨੇ ਬਾਰਾਂ ਮਹੀਨੇ ਦਾ ਸਮਾਂ ਪੂਰਾ ਕਰ ਲਿਆ ਹੈ, ਉਸ ਨੂੰ ਇੱਕ ਇੰਕਰੀਮੈਂਟ ਦਾ ਨੋਸ਼ਨਲੀ ਬੈਨੀਫਿਟ ਦਿੱਤਾ ਜਾਊਗਾ ਅਤੇ ਉਹਦੇ ਪੈਨਸ਼ਨਰੀ ਜਿਹੜੇ ਬੈਨੀਫਿਟਸ ਨੇ ਜਿਹੜੇ ਕਿ ਉਹ ਰੀਫਿਕਸ ਕੀਤੇ ਜਾਣਗੇ, ਨੋਸ਼ਨਲੀ ਜਿਹੜੀ ਕੈਲਕੂਲੇਟ ਕਰਕੇ ਉਹਨਾਂ ਦੇ ਏਰੀਅਰ ਵੀ ਇਹਨਾਂ ਪੈਨਸ਼ਨਰਸ ਨੂੰ ਦਿੱਤੇ ਜਾਣਗੇ। ਤਾਂ ਕਾਫੀ ਵੱਡਾ ਜਿਹੜਾ ਹੈ ਫੈਸਲਾ ਪੰਜਾਬ ਸਰਕਾਰ ਨੇ ਲਿਆ ਹੈ। ਪੰਜਾਬ and Haryana high court and ਜਿਹੜੇ ਆਰਡਰਸ ਤੋਂ ਬਾਅਦ ਇਹ ਫੈਸਲਾ ਪੰਜਾਬ ਸਰਕਾਰ ਨੇ ਲਿਆ ਹੈ। ਹਾਲਾਂਕਿ ਜਿਹੜੀ ਕਿ ਖਬਰ ਪਰ ਪੈਨਸ਼ਨਰਸ ਦੇ ਲਈ ਕਾਫੀ ਜਿਹੜੀ ਰਾਹਤ ਦੀ ਖਬਰ ਹੈ ਅਤੇ ਕਾਫੀ ਵੱਡੀ ਅਪਡੇਟ ਪੈਨਸ਼ਨਰਸ ਦੇ ਲਈ ਨਿਕਲ ਕੇ ਸਾਹਮਣੇ ਆਈ ਹੈ। ਤਾਂ ਦੋਸਤੋ, ਅੱਜ ਦੇ ਲਈ ਦੋਸਤੋ ਇੰਨਾ ਹੀ, ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।